ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7:30, 7 ਵਜੇ, ਹਨਾ। ਯਾਰ ਕਿਉਂ ਲਿਓ ਯਾਰ, ਆਹ ਤੇਰੀਆਂ ਗੱਲਾਂ ਮਾੜੀਆਂ ਯਾਰ। ਦੇਖ ਲੈ, ਆਹ ਲੱਛਣ ਤੇਰੇ ਬਹੁਤ ਮਾੜੇ ਆ। ਤੇਰੇ ਸੂਈ ਲਾ ਦਾਂਗੇ, ਸੂਈ ਤੇਰੇ, ਦੇਖ ਲੈ ਫਿਰ। ਤੇਰੀ ਧੀ ਨੂੰ ਜੱਬਲਾ ਤੇਰੀ ਨੂੰ, ਖੜ ਜਾ। ਤੇ ਬਈ ਇਧਰੋਂ ਇੱਕ ਮਿੰਟ ਲਾਈਟਾਂ ਲੂਟਾਂ ਕਰ ਦਈਏ ਬੰਦ ਇਧਰੋਂ, ਠੀਕ ਹੈ। ਤੇ ਘਰੇ ਚੱਲਦੇ ਆਂਗੇ, ਠੀਕ ਹੈ। ਕਣਕ ਕੁਣਕ ਵੰਡਦੇ ਆ ਚੱਲ ਕੇ। ਉਹ ਯਾਰ ਕੀ ਹੈ, ਕੀ ਹੈ? ਆ ਜਾ, ਕੀ ਹੈ? ਰੁਕ ਜਾ 2 ਮਿੰਟ। ਕਣਕ ਵੰਡ ਲਈ ਡੀਪੋ ਵਾਲਿਆ ਜਵਾਬ ਹੁਣ, ਤੇ ਦੇਖਦੇ ਆ ਫਿਰ ਕੀ ਬਣਦਾ ਹੈਗਾ। ਹਾਂਜੀ, ਲਾਈਟਾਂ ਲੂਟਾਂ ਕਰਤੀਆਂ ਜੀ ਬੰਦ ਇੱਧਰਲੀ ਤੇ ਉੱਧਰਲੀ ਵੀ, ਤੇ ਜਾਂਦੇ ਜਾਂਦੇ ਬਾਹਰਲੀ ਲਾਈਟ ਵੀ ਬੰਦ ਕਰ ਜਾਂਦੇ ਆ, ਤੇ ਲੀਓ ਨੂੰ ਵੀ ਘਰੇ ਲੈ ਚੱਲਦੇ ਆ ਵੀ ਉੱਧਰ ਆਪਾਂ। ਹਾਂਜੀ ਮੇਰੇ ਦੋਸਤੋ, ਤੇ ਬੱਚੇ ਬਾਹਰ ਪਾ ਗਏ ਸੀਗੇ ਜੀ ਅੱਜ, ਹਨਾ। ਘਰੇ ਵੰਡੀ ਜਾਂਦੇ ਆ ਕਣਕ, ਤੇ ਚੋਬਰ ਆਇਆ ਸੀਗਾ ਉਦੋਂ ਤੇ ਬੱਚੇ ਪਾ ਗਿਆ ਬਾਹਰ। ਤੇ ਮੈਂ ਹੁਣ ਬੱਚਿਆਂ ਨੂੰ ਵੇਖਣ ਆਇਆ ਬਈ, ਹਨਾ। ਮੈਂ ਕਿਹਾ ਬੱਚੇ ਦੇਖ ਕੇ ਆਈਏ, ਤੇ ਇੱਕ ਕਬੂਤਰ ਜਾਲ ਤੇ ਆਇਆ ਬੈਠਾ ਯਾਰ, ਪਤਾ ਨਹੀਂ ਕਿਹਦਾ ਹਨਾ, ਕਿਹਦਾ ਨਹੀਂ, ਰੱਬ ਜਾਣੇ, ਫੜੇ ਤੋਂ ਪਤਾ ਲੱਗੇ ਵੀ ਕੋਈ ਆਪਣਾ ਹੀ ਬਣ ਬੁਣ ਜੇ। ਤੇ ਪਤਾ ਨਹੀਂ ਕਿਹਦਾ ਜਾਲ ਤੇ ਆਇਆ ਬੈਠਾ, ਉਹ ਦੇਖੋ ਸਾਹਮਣੇ ਬਈ ਤੁਹਾਡੇ, ਹਨਾ। ਇੱਕ ਮਿੰਟ, ਇਹਦੀ ਆਪਾਂ ਵੀਡੀਓ ਬਣਾਉਣੇ ਆ, ਇੱਥੋਂ ਖੜ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਹੋ ਬੈਠਾ ਬਈ ਕਬੂਤਰ ਜਾਲ ਤੇ ਆਇਆ। ਬਾਕੀ ਯਾਰ ਬਈ ਕੈਮਰਾ ਹਨਾ, ਕੈਮਰਾ ਫਾਲਟ ਚ ਆਪਣਾ, ਦੇਖੋ ਭੈਣ ਚੋ ਯਾਰ, ਸਾਲੇ ਤੇ ਕੋਈ ਪੈਸੇ ਆਉਂਦੇ ਨਹੀਂ, ਫੋਨ ਵੀ ਨਹੀਂ ਜੁੜਨਾ ਨਵਾਂ ਦੂਰੀ ਯਾਰ। ਬੈਟਰੀ ਹੈਲਥ ਵੀ ਜਮਾਂ ਗਈ ਇਹਦੀ, ਕੈਮਰਾ ਵੀ ਗਿਆ, ਮੈਨੂੰ ਲੱਗਦਾ ਵੱਜ ਗਈ ਰੋਟੀ 'ਚ ਲੱਤ। ਚਲੋ ਕੋਈ ਨਾ, ਉਹ ਬੈਠਾ ਕਬੂਤਰ ਬਈ, ਆ ਰਿਹਾ, ਆ ਰਿਹਾ। ਪਤਾ ਨਹੀਂ ਕਿਹਦਾ ਕੀ ਹਿਸਾਬ ਕਿਤਾਬ ਹੈ। ਇਹਦੇ ਉੱਤੇ ਜਾ ਕੇ ਨਾ ਵੀਡੀਓ ਬਣਾ ਕੇ ਦੇਖੀਏ, ਪਰ ਕੋਲੇ ਜਾ ਕੇ ਵੇਖੀਏ। ਖੜ ਜਾਓ, ਇਹਨੂੰ ਆਪਾਂ ਕੋਲੇ ਜਾ ਕੇ ਵੇਖਨੇ ਆਪਾਂ। ਬਾਕੀ ਆ ਮੈਨੂੰ ਕਾਲਾ ਵੀ ਲਾਲ ਬਈ ਵਾਲਾ ਮੈਸੇਜ ਕਰੀ ਜਾਂਦਾ। ਇਹਨੂੰ ਵੀ ਕਿਹਾ ਸੀ ਮੈਂ ਵੀ ਤੁਹਾਡੇ ਕਲੱਬ ਜਿਹੜੀਆਂ ਬਾਜ਼ੀਆਂ ਮੈਨੂੰ ਭੇਜੀ ਹੈ ਨਾ ਪੋਸਟਰ। ਬਈ ਆਹ ਕਬੂਤਰ ਹੈ, ਪਤਾ ਨਹੀਂ ਕਿਹਦਾ ਯਾਰ, ਕਿਹਦਾ ਨਹੀਂ, ਹਨਾ। ਬਾਕੀ ਕੋਈ ਦਿੱਕਤ ਨਹੀਂ, ਆਪਾਂ ਕੋਠੇ ਤੇ ਚੱਲ ਕੇ ਨਾ ਵੇਖੀਏ ਇਹਨੂੰ। ਅੰਦਰ ਅੰਦਰ ਕਿਵੇਂ ਲਾਵਾਂਗੇ ਜਾਲ ਤੋਂ? ਊਂ ਹੈ ਤਾਂ ਸਹੀ ਜਾਲ ਜਿਹਦਾ ਕੰਮ, ਕਬੂਤਰ ਬਹੁਤ ਆਇਆ ਕਰਨਗੇ ਲੋਕਾਂ ਦੇ ਆਸੇ ਪਾਸੇ ਬੈਠੇ, ਸਿੱਧੇ ਜਾਲ ਤੇ ਉਤਰਿਆ ਕਰਨਗੇ ਵੇਖ ਕੇ। ਜਾਲ ਡਾਕਟਰ ਕੇ ਰੰਗ ਰੁੰਗ ਤਾਂ ਲੱਗਿਆ ਨਹੀਂ ਯਾਰ, ਨਹੀਂ ਲੱਗਿਆ ਕਿ ਨਹੀਂ? ਕੋਈ ਪਿੰਡ 'ਚ ਕਬੂਤਰ ਦਿੱਤਾ ਆਪਾਂ ਚਿੱਟੀਆਂ ਅੱਖਾਂ ਦਾ? ਨਹੀਂ ਯਾਰ, ਪਿੰਡ ਇਹ ਤਾਂ ਨਹੀਂ ਕੋਈ ਦਿੱਤਾ ਆਪਾਂ। ਕੋਈ ਅਣਪਛਾਤਾ ਹੀ ਹੈ ਕਿਸੇ ਦਾ ਫਿਰ। ਭੈਣ ਨੇ ਊਂ ਨਾ ਕਿਤੇ ਬਿਮਾਰੀ ਵਾਲਾ ਹੋਵੇ ਕਿਤੇ, ਹਨਾ, ਯੱਬ ਖਾਨਾ ਕਿਤੇ ਬਿੱਠਾ ਮਾਰ ਜੇ ਵਿੱਚ ਹੋਰ ਕਲੇਸ਼ ਪੈ ਜੇ ਕਿਤੇ। ਇਹ ਉੱਡੂਗਾ ਮੈਨੂੰ ਤਾਂ ਲੱਗਦਾ ਵੇਖ ਕੇ ਆਪਾਂ ਨੂੰ। ਚਲੋ ਕੋਈ ਗੱਲ ਨਹੀਂ, ਆਹ ਕਬੂਤਰ ਆ ਬਈ, ਹੋ ਜਾ ਫੋਕਸ। ਯਾਰ ਹਰੀਆਂ ਬਗਲਾਂ ਵਾਲਾ ਤਾਂ ਨਹੀਂ ਆਪਣਾ ਯਾਰ ਕਿਤੇ, ਪਰ ਉਹ ਕਬੂਤਰ ਦੇ ਚੁੱਟ ਸੀਗੇ ਯਾਰ। ਤੇ ਠੱਲ ਠੁੱਲ ਪਾਈ ਹੈ ਕੋਈ ਕਿ ਨਹੀਂ? ਵੇਖ ਕੇ ਪੈਰਾਂ 'ਚ ਨਾ ਯਾਰ। ਹਾਂਜੀ, ਫੇਰ ਆ ਗਈ ਜੀ ਚਿੜੀ ਨੰਬਰ 1 ਆ। ਤਾਂ ਤਾਂ ਨਾ ਚੱਲ ਗਏ ਜਾਲ ਤੇ ਫਿਰ।
ਉੱਡੂਗਾ ਤਾਂ।
ਹਾਂ,
ਛਤਰੀ ਛਤਰੀ ਨਾਲ ਲਾ ਕੇ ਪੈਰਾਂ 'ਚ।
ਛਤਰੀ ਦਾ ਕਿਹੜਾ ਆਉਣਾ ਯਾਰ ਇਹਨੇ, ਮੈਨੂੰ ਤਾਂ ਲੱਗਦਾ ਕਿਹੜੀ ਸ਼ਤਰੂ ਵਾਲਾ ਇਹ।
ਤੇ ਤਾਂ ਚੱਲ ਆ ਯਾਰ,
ਚੱਲ ਤਾਂ ਚੱਲ ਕੇ ਦੇਣੇ, ਚੱਲ ਚੱਲ ਕੇ ਆ ਸੰਧਾਰਾ ਨਾਲ ਆਊਗਾ।
ਜਾਲ ਜੂਲ ਜਾਂ ਉੱਤੋਂ ਸੁੱਟ ਦਾਂਗੇ ਓਏ, ਮੇਰੇ ਕੋਲੇ ਪਿਆ ਹੈਗਾ।
ਤੂੰ ਕੱਲਾ ਹੀ ਆ ਕੇ ਫੜ ਕੇ ਦੇਖ ਲੈਣਾ, ਤਾਂ ਫੜ ਲੈਂਦਾ ਕਿ ਨਹੀਂ। ਘੇਰਾ ਪਾ ਕੇ ਕੰਮ ਆ ਤਾਂ ਹੋ ਗਿਆ ਲੋਡ ਵਰਗਾ। ਲਓ ਜੀ, ਗਿਆ ਜੀ ਚਿੜੀ ਮਾਰ ਨੰਬਰ 1 ਫੜਨ। ਚੱਲ ਸ਼ੇਰਾ, ਲੱਗੂ ਪਤਾ ਅੱਜ ਤੇਰਾ ਖਾਧਿਆਂ ਦਾ। ਇਧਰ ਆ ਲਿਓ, ਥੱਲੇ ਆ। ਹੈਂ ਲਿਓ, ਥੱਲੇ ਆ। ਯਾਰ ਕੋਈ ਯਾਦ ਕਰ, ਇਹੋ ਜਿਹਾ ਕਬੂਤਰ ਆਪਣਾ ਗਵਾਚਿਆ ਹੋਵੇ। ਵਿੱਚ ਵੜਨ ਨੂੰ ਕਰਦਾ ਘੇਰਾ ਪਾ ਇਹਨੂੰ, ਪਰ ਦੋਵਾਂ ਨੇ ਆਉਣਾ ਸੀ, ਆਪਾਂ ਨਾ ਗਲਤੀ ਕਰ ਲਈ। ਚੱਲ ਕੋਈ ਨਾ, ਆ ਜਾ, ਆ ਜਾ, ਹੁਣ ਵੀ ਆਇਆ, ਫਿਰ ਵੇਖੀ ਜਾਊਗੀ ਕਿਹੜੀ ਗੱਲ ਹੈ। देखा जाएगा, जो होगा देखा जाएगा, खादे जाएंगे जितने होंगे। नहीं जी नहीं उस्ताद जी, आप तो जे फुर ही होगा। ਕੰਧ ਨਾਲ ਲਾ ਇਹਨੂੰ। ਹਾਂ ਹਾਂ, ਇਧਰੋਂ ਆਏ ਲੈ ਚੱਲ ਚੁੰਡ ਚ। ਹਾਂ, ਇਹਦੇ ਉਦੋਂ ਦੀ ਤੁਰ ਕੇ ਪਰ ਕੰਧ ਨਾਲ ਲਾ ਲਈ ਇਹਨੂੰ। ਵਾਹ ਤੇਰੇ ਆ, ਵਾਹ, ਇਹਨੂੰ ਆਇਆ ਕਬੂਤਰ ਨੰਬਰ 1, ਕਬੂਤਰਬਾਜ਼ ਨੰਬਰ 1। ਆ ਜਾ ਬਿੱਲੂ। ਹੈ
ਫਿੱਕੀ ਜੀ ਗੁਲਾਬੀ ਬਗਲ, ਪਹਿਲਾਂ ਵਾਲਾ ਰੰਗ ਹੈ।
ਪਹਿਲਾਂ ਵਾਲਾ ਰੰਗ ਹੈ। ਕੋਈ ਆਪਣਾ ਕਬੂਤਰ ਹੋਵੇ ਇਹੋ ਜਿਹਾ, ਕੋਈ ਆਪਣਾ ਗਿਆ ਹੋਵੇ, ਕੋਈ ਪੁਰਾਣਾ ਕਿਸੇ ਨੂੰ ਦਿੱਤਾ ਹੋਵੇ ਕੋਈ। ਨਹੀਂ ਯਾਰ, ਆਪਣਾ ਤਾਂ ਨਹੀਂ ਹੋਣਾ ਯਾਰ ਇਹ, ਹਨਾ? ਨਾ ਨਾ ਨਾ, ਉਦੀ ਆ ਵੀਰੇ। ਹੈ ਰੱਜਿਆ ਬਾ ਫੇਰ ਠੀਕ ਆ, ਪਾਣੀ ਦੀ ਘਾਟ ਹੈ। ਆਇਆ ਵਿਖਾਈਏ।
ਪੱਖਾ ਛੱਡ ਬਈ ਕੂਲਰ ਆ, ਮੈਨੂੰ ਬਾਹਲੀ ਮੁੜਕਾ ਨਿਕਲਦਾ ਹੁੰਦਾ।
ਹੈ ਪੱਖਾ ਯਾਰ, ਕੋਈ ਨਾ, ਪਰ ਹਾਂ ਹੀ ਵਿਖਾ। ਨਹੀਂ ਨਹੀਂ, ਉਹ ਚੱਕਰ ਆਇਆ ਫਿਰ ਆਵਾਜ਼ ਨਾ ਸੁਣਨੀ।
ਓਹੋ,
ਓਏ ਖੜ ਜਾ ਯਾਰ, ਇਹਦੇ ਪੂਛ ਖੰਭ 13 ਤਾਂ ਨਹੀਂ?
ਦੇਖ ਲੈਂਦੇ ਆ।
ਗਿਣੀ ਇਹਦੇ ਖੰਭ ਗਿਣੀ, ਪੂਛ ਕਿੰਨੇ ਆ? ਮੈਨੂੰ ਤਾਂ ਪੱਟੀ ਲੱਗਦੀ ਆ ਪੂਛ ਇਹਦੀ ਯਾਰ ਮੈਨੂੰ ਤਾਂ।
2 3
ਆਹ ਕਬੂਤਰ ਆ ਜੀ, ਠੀਕ ਆ। ਤੇ ਪਤਾ ਨਹੀਂ ਬਈ ਸਾਡਾ ਹੀ ਬਣ ਜੇ ਕੋਈ, ਹਨਾ, ਰੱਬ ਜਾਣੇ। ਤੇ ਪਤਾ ਨਹੀਂ ਕੋਈ ਕਿਸੇ ਦਾ ਹੋਰ ਹੋਵੇ, ਹਨਾ ਬਈ। ਫੜ ਲਿਆ ਪਤਾ ਲੋ, ਦੇਖ ਲਓ ਕਬੂਤਰ, ਹਨਾ, ਕਰ ਲਓ ਸ਼ੌਂਕ। ਕੋਈ ਲੁਕੋ ਨਹੀਂ ਬਈ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੁਹਾਡੇ ਸਾਹਮਣੇ ਆਇਆ ਬੈਠਾ, ਤੁਹਾਡੇ ਸਾਹਮਣੇ ਫੜਿਆ, ਠੀਕ ਹੈ।
ਫੜ ਜਾ।
ਤੇ ਤੁਹਾਡੇ ਸਾਹਮਣੇ ਕਬੂਤਰ ਤੁਹਾਨੂੰ ਦਿਖਾਤਾ ਵੀ ਆਹ ਕਬੂਤਰ ਆ ਬਈ, ਠੀਕ ਹੈ ਕਿ ਨਹੀਂ? ਇਹੋ ਜਿਹੀ ਕੋਈ ਗੱਪ ਵਾਲੀ ਗੱਲ ਨਹੀਂ। ਆ ਪੁਰਾਣਾ ਰੰਗ ਵੀ ਲੱਗਿਆ, ਦੋਵੇਂ ਗੁਲਾਬੀ ਬਗਲਾਂ ਸੀਗੀਆਂ ਹਨਾ ਇਹਦੀਆਂ।
ਨਹੀਂ, ਇੱਕ।
ਇੱਕ ਹੈ ਦੂਜੇ ਪਾਸੇ ਵੀ ਉਹ ਦੇਖਣਾ, ਫਿੱਕਾ ਫਿੱਕਾ ਸਮਝੋ ਬਾਹਰ ਹੈ ਯਾਰ।
ਕਾਲਾ ਵੀ ਝਾਲਰ ਜਿਹੀ ਵੀ ਸੀਗੀ ਯਾਰ, ਪਤਾ ਨਹੀਂ ਬਈ ਕਿਹਦਾ ਯਾਰ। ਲੈ ਕਰੀ ਫੋਟੋ ਹੀ ਲਵਾ ਦੇ ਕਬੂਤਰ ਦੇ, ਆਪਾਂ ਥਾਬੜੇ ਜਿਹਾ ਲਾ ਦਿਆਂਗੇ ਇਹਦਾ। ਹਾਂ ਇੰਜ ਕਰਕੇ ਇੱਥੋਂ ਵਿਖਾ ਦੇ ਬਸ, ਫਿਰ ਆਪਾਂ ਚੱਲਦੇ ਹੀ ਐ। ਇਹ ਲੈ ਬਈ ਆਹ ਕਬੂਤਰ ਹੈ, ਕਰ ਲਓ ਦਰਸ਼ਨ। ਤੇ ਉਸਤਾਦ ਜੀ ਗੈਸਟ ਹਾਊਸ 'ਚ ਛੱਡ ਦਿੱਤਾ ਜਾਵੇ।
ਇੰਨੇ ਕਿਵੇਂ ਹੋਈ ਜਾਂਦੇ ਓਏ?
ਆਈ ਐ ਸਾਰੇ ਲਾਂਭੇ ਲਾਉਣੇ ਆਪਾਂ, ਸਾਰੇ ਦੇ ਦੇਣੇ ਆ ਜਿੰਨੇ ਵੀ ਆ ਲਿਓ ਮੋਨੋ।
ਆ ਬੱਚੇ ਲੱਗ ਗਏ ਬੱਚੇ ਯਾਰ, ਮੈਂ ਤਾਂ ਨਾ ਕਬੂਤਰ ਨਾਲ ਨਾ ਛੱਡ ਗਏ ਸਾਰੇ ਤੇ ਉਹ ਰੱਤਾ ਉਧਰ ਹੀ ਛੱਡਿਆ ਹੋਇਆ।
ਛੱਡ ਦਿੰਨੇ ਆ, ਛੱਡ ਦਿੰਨੇ ਆ, ਨਾ ਹੀ ਕਰ ਲੈਨੇ।
ਇੱਧਰ ਰੱਤਾ ਫਿਰ
ਗਰਮੀ ਬੜੀ ਹੋਈ ਪੜੀ ਐ ਗੁੱਬਣ ਸਾਹਿਬ ਜੀ। ਦੇਖ ਲੈ ਇੱਧਰ ਛੱਡਣ ਨੂੰ, ਇੱਧਰ ਹੀ ਵਧੀਆ ਸੀਗੇ ਬਾਹਰ ਧੁੱਪੇ, ਪਰ ਹੁਣ ਛਾਂ ਦੀ ਲੋੜ ਆ।
ਐ ਉੱਤੀ ਵੇ ਯਾਰ।
ਹਾਂਜੀ ਇੱਕ ਮਿੰਟ ਜੀ, ਖੇਤ ਆਏ ਸੀ ਜੀ ਤੇ ਮੋਟਰ ਛੱਡਣ ਆਏ ਸੀ ਭਾਈ। ਪਤਾ ਲੱਗਿਆ ਵੀ ਲਾਈਟ ਤਾਂ ਤੜਕੇ 4 ਵਜੇ ਆਈ ਸੀ ਤੇ ਜਿਹੜੇ ਟਾਈਮ ਅਸੀਂ ਆਏ 12 ਵਜੇ ਤੇ ਹੁਣ ਤਾਂ ਜਾ ਵੜੀ। ਚਲੋ ਕੋਈ ਨਾ, ਕੱਲ ਨੂੰ ਤੜਕੇ ਆਵਾਂਗੇ ਛਦੇ 7 ਵਜੇ ਤੇ ਆ ਕੇ ਮੋਟਰਾਂ ਛੱਡਾਂਗੇ ਤੇ ਪਾਣੀ ਨਾਲ ਭਰਾਂਗੇ ਵਹਿਣ। ਠੀਕ ਹੈ, ਚੱਲਦੇ ਆ ਬਾਬੇ ਘਰੇ, ਕੰਮ ਸਾਰੇ ਹੀ ਚੱਲੀ ਜਾਂਦੇ, ਵਿੱਚ ਕਬੂਤਰ ਵੀ ਸਾਂਭੀ ਜਾਂਦੇ, ਵਿੱਚ ਕਣਕ ਵੀ ਵੰਡੀ ਜਾਂਦੇ, ਵਿੱਚ ਖੇਤ ਵੀ ਆ ਗਏ। ਹਜੇ ਕਿ ਖੇਤੋਂ ਨੀਰਾ ਵੀ ਲਿਜਾਵਾਂਗੇ ਹੱਥ ਨੇ, ਉਦੋਂ ਪਹਿਲਾਂ ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਵਾਂਗੇ, ਉਦੋਂ ਪਹਿਲਾਂ ਲੀਓ ਨੂੰ ਨਵਾਵਾਂਗੇ, ਚਿਚੜਾਂ ਵਾਲੀ ਦਵਾਈ ਵੀ। ਠੀਕ ਹੈ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਇਹਦਾ ਪੈਰ ਸ਼ੁੱਧ ਹੁੰਦੇ ਆ। ਖੇਤੋਂ ਕਦੇ ਵੀ ਪੈਰ ਧੋ ਕੇ ਨਹੀਂ ਘਰੇ ਜਾਈਦਾ ਹੁੰਦਾਗਾ। ਠੀਕ ਹੈ, ਇਹ ਸਿਆਣਿਆਂ ਦਾ ਕਿਹਾ ਤੇ ਸਮਾਨ ਖਾਦਾ, ਇਹ ਲੇਟ ਹੀ ਚੱਲਦਾ ਹੈ।
ਕਿਉਂ ਖਾਦਾ
ਚਲੋ ਜੀ, ਹਾਂਜੀ ਕਰਨ ਵਾਸਤੇ ਫਿਰਦੇ ਆ ਇੱਥੇ ਭਾਈ, ਮੱਪੀ ਕੀ ਗਦੀ ਚੌੜ ਕਰਦੇ ਆ ਤੇ ਫਿਰ ਉਹੀ ਫਿਰਦੇ ਆ ਗੇੜੇ ਲਾਉਣ, ਸਾਨੂੰ ਆਪ ਨੂੰ ਨਹੀਂ ਪਤਾ ਕੀ ਕਰਦੇ ਫਿਰਦੇ ਆ ਜੀ।
ਉਹ ਅਲੀ ਅਲੀ ਹੱਥ ਪੈਰ ਧੋਣਾ ਗਏ ਟੈਂਕੀ ਦੇ।
ਹਾਂ, ਟੈਂਕੀ ਦਾ ਹੱਥ ਪੈਰ ਧੋਣਾ ਸੀ, ਆ ਦੇਖੋ ਬਈ। ਠੀਕ ਹੈ, ਤੇ ਇਹ ਹੁਣ ਕਰ ਬਾਬੇ ਦਾ ਨੰਬਰ ਕੱਢ ਕਰੇ ਹੋਕਾ ਮਰਾਦ ਗਈ ਵੀ ਜਿਹਨੇ ਕਣਕ ਲਿਜਾਣੀ ਹੈ ਸ਼ਾਮ ਤੱਕ ਕਣਕ ਲੈ ਜਾਓ, ਠੀਕ ਹੈ ਕਿ ਨਹੀਂ?
ਨਹੀਂ, ਅਸੀਂ ਕਬੂਤਰਾਂ ਨੂੰ ਉਹ ਕਰਦਾ ਆਂ
ਸਰਦਾਰ ਸ਼ੌਂਕੀ ਜੱਟ ਕੇ ਡੀਪੂ ਤੇ ਹੱਥ ਤੱਕ ਕਣਕ ਵੰਡੀ ਜਾਣੀ ਹੈ, ਜਿਹੜਾ ਲੈ ਗਿਆ ਲੈ ਗਿਆ, ਬਾਕੀ ਤੇਰੇ ਕਬੂਤਰਾਂ ਨੂੰ ਪਾ ਦਿਆਂਗੇ। ਪੁੰਨ ਕਰਦੇ ਆ ਬਾਹਲਾ ਚੌੜ ਕਰਦੇ ਆ ਬਈ।
ਅੱਜ ਹੀ ਪਾ ਦਾਂਗੇ ਸਾਰੀ।
ਹਾਂ, ਤੇ ਉਹ ਇੱਕ ਤਾਂ ਹੋਕਾ ਤੋਂ ਬਾਅਦ ਗਏ, ਇੱਕ ਦੁਕਾਨ ਤੋਂ ਸਟਿੰਗਾ ਫੜ ਕੇ ਲੈ ਚੱਲ ਗਿਆ ਨਾ, ਇੱਕ ਥੋੜਾ ਕਬੂਤਰਾਂ ਦੀ ਜਾਂਚ ਪੜਤਾਲ ਕਰਦੇ ਫਿਰਦੇ ਸੀ ਪਿੰਡ 'ਚ, ਅਸੀਂ ਕੋਈ ਕਬੂਤਰ ਲੱਭਦੇ ਫਿਰਦੇ ਆ, ਇੱਥੇ ਆਏ ਨਹੀਂ ਸਾਨੂੰ ਕਬੂਤਰ ਜਿਹੜਾ ਅਸੀਂ ਭਾਲਦੇ ਆ।
ਆ ਮਹੀਨਾ ਯਾਰ ਅਗਸਤ ਦਾ, ਇਹ ਚ ਕਬੂਤਰ ਵੱਧ ਆਉਂਦੇ ਆਪਣੇ ਕੋਲ ਨਾ।
ਚੱਲ ਕੋਈ ਨਾ, ਖੜ ਜਾ ਤੂੰ ਫਿਰ, ਚੱਲ ਕਿਹੜਾ ਹੋਏ ਬੱਚਾ, ਕਿਹੜਾ ਹੋਏ ਉਹ ਨਹੀਂ ਦੱਸਿਆ ਮਾ ਜੀ, ਉਹ ਘਰੇ ਕੇ ਦਿਖਾਈ ਦੇਵਾਂਗੇ ਆਪਾਂ।
ਤੇ ਕੋ ਦੱਸਿਆ, ਉਹ ਦੱਸਤਾ ਤੂੰ ਜਿਹੜਾ ਬੱਚਾ ਨਿਕਲਿਆ ਘਰੇ?
ਆਹ it's sting time ਮੇਰੇ ਵੀਰੋ, ਚੀਅਰਸ ਲਿਓ, ਚੀਅਰਸ।
ਕੀ ਕੀ ਕੀ
ਆ ਜਾ ਆ ਜਾ, ਜੱਫੀ ਪਾ ਜੱਫੀ ਪਾ, ਆ ਜਾ ਬੁੜਕੇ ਬਾਜੇ ਇੱਕ ਚ ਮੇਰੀ ਚ ਕਰ ਸਾਬਤ ਵੀ ਲੀਵ ਹੋਇਆ ਤੂੰ। ਚੱਲਦੇ ਆ ਉਧਰ, ਇਹ ਨਹਾਉਣਾ ਵੀ, ਦਵਾਈ ਵੀ ਛਿੜਕਣੀ ਚਿਚੜਾਂ ਦੀ ਇਹਦੇ।
ਲਾਉਣੀ ਲੋਕਾਂ ਮਾਰ
ਹਾਂਜੀ, ਤੇ ਦੁਪਹਿਰੋਂ ਦੁਪਹਿਰੀ ਭਾਈ ਕੰਮ ਨਿਬੇੜ ਤੇ ਟਰੇਆਂ ਟਰੂਆਂ ਕੱਢ ਲਈਆਂ ਬਾਹਰ, ਠੀਕ ਆ, ਸਾਰੇ ਕਬੂਤਰਾਂ ਦੀਆਂ। ਤੇ ਸੀਜ਼ਨ ਦਾ ਪਹਿਲਾ ਬੱਚਾ ਵੀ ਨਿਕਲਿਆ ਬਈ, ਹਨਾ?
ਢੂਈ ਭੰਨ।
ਹਾਂ, ਢੂਈ ਭੰਨ ਜੇ ਆਪਣਾ, ਜਾਂ ਤਾਂ 2200 ਦੀ ਢੂਈ ਭਨਾਊਗਾ, ਤੇ ਜੇ ਕਿਤੇ ਕਿਹਾ ਵੀ ਟਾਈਮ 'ਚ ਆ ਗਿਆ manpreetmana ਤੇ ਫਿਰ ਹੋ ਜਾਓ ਪਾਸੇ।
ਨਿਕਲਿਆ ਵੀ ਪਹਿਲਾ ਬੱਚਾ ਜਮਾ ਸਿਰੇ ਵਾਲੀ ਜੋੜੀ ਦਾ ਨਿਕਲਿਆ,
ਤੇ ਨਿਕਲਾ ਵੀ ਉਸ, ਹਾਂ, ਸ਼ਾਹ ਖਾਊਗਾ, ਚਿੱਟੀ ਨੋਕ ਹੋਊਗੀ, ਸਫੇਦ ਚਿੱਟਾ ਹੋਊ, ਐਡਾ ਕੁ ਹੋਊਗਾ ਬਸ।
ਚਿੱਟੀ ਨਾ ਕਰੋਗੀ।
ਜੇ ਕਬੂਤਰੀ ਹੋਈ ਤਾਂ ਹੋਊਗੀ ਐਡੀ ਕੁ ਜਮਾਂ ਹੀ, ਕਬੂਤਰ ਹੋਇਆ ਹੋਊਗਾ ਐਡਾ ਕੁ ਬਸ, ਠੀਕ ਹੈ ਕਿ ਨਹੀਂ?
ਬੱਚਾ ਨਿਕਲਿਆ ਹੈਂ ਪੂਰਾ। ਦੇਖ ਲਓ ਕਿਹੜੇ ਦਾ ਹੋਊਗਾ ਭਰਾ ਭੈਣ, ਤੁਸੀਂ ਸੋਚ ਲਓ ਆਪੇ ਹੀ ਹਨਾ, ਵੀ ਜੇ ਆ ਗਿਆ ਕਿਤੇ ਮੁੜਿਆ ਆ ਨਾ ਭੱਜਿਆ, ਫੇਰ ਤਾਂ ਹੋ ਜਾਂਗੇ ਪਾਸੇ ਛੱਡ ਕੇ ਸੌਂ ਜਾਂਗੇ। ਤੇ ਭੱਜ ਗਿਆ ਬਾਈ ਫਿਰ ਟਾਈਮ ਲੱਗ ਘਰੇ ਮੁੜ ਆਵਾਂਗੇ।
ਆਪੇ ਗੈਸ ਕਰ ਲਓ ਐਤਕੀ ਸੀਜ਼ਨ।
ਹਾਂ, ਗਰਦ ਕੱਢੀ ਆ, ਭੱਜ ਗਿਆ ਸੀ, ਉੱਡਣ ਵਾਲੀ ਗਰਦ ਕੱਢੀ ਸੀਗੀ ਉਹਨੇ, ਧੰਨ ਧੰਨ ਕਰਾਤੀ ਸੀਗੀ, ਠੀਕ ਹੈ ਕਿ ਨਹੀਂ?
ਗਰਦ ਕੱਢੀ ਹੁਣ ਉੱਡਣ ਵਾਲੀ। ਉਧਰਲੇ ਬੰਦੇ ਸਭ ਫੈਨ ਆ ਜਿੰਨਾਂ ਕੋਲੇ ਹੈਗਾ ਉਹ।
ਹਾਂ, ਸਾਰੇ ਫੈਨ ਆ ਉਹਦੇ ਕਬੂਤਰ ਦੇ, ਸਹੀ ਗੱਲ ਹੈ। ਮੰਗਦੇ ਹੀ ਬਹੁਤ ਸੀ ਮੇਰੇ ਕੋਲੇ, ਕਹਿੰਦੇ ਉਹ ਜਿਹਾ ਸ਼ਾਹ ਅੱਖਾਂ ਦਵਾ ਦੇ। ਉਹ ਤਾਂ ਛੱਡ, ਹੋਰ ਗਾਂਹ ਦੀ ਗਾਂਹ ਨਾ ਸਿਫਾਰਸ਼ਾਂ ਪਾ ਕੇ, ਜਿਵੇਂ ਮੈਂ ਫੜਿਆ ਤੇ ਤੂੰ ਮੇਰਾ ਲਿਹਾਜੀ ਐ, ਹੈਂ ਮੈਂ ਕਬੂਤਰ ਮੇਰੇ ਕੋਲੇ ਆ, ਲਿਹਾਜੀ ਮੇਰਾ ਤੂੰ ਐ, ਤੂੰ ਗਾਂਹ ਕਿਸੇ ਨੂੰ ਆਖੇ ਯਾਰ ਉਹ ਕਬੂਤਰ ਤਾਂ ਸਾਡਾ ਤੈਨੂੰ ਦੱਸ ਦਿੰਨੇ ਕਿੱਥੇ ਐ, ਤੇ ਯਾਰ ਸਾਨੂੰ ਇੱਕ ਤਾਂ ਸ਼ਾਹ ਅੱਖਾਂ ਹੀ ਦਵਾ ਦੇ ਉਹ ਤੋਂ, ਦੇਖ ਲਾ ਆਹ ਗੱਲਾਂ ਵੀ ਹੋਈਆਂ ਵਿੱਚ।
ਹਾਂ। ਹੂੰ ਹੂੰ ਹਾਂ, ਆ ਤਾਂ ਵਿਖਾ ਦੇ
ਅੱਗੇ ਤੁਹਾਡਾ ਅੱਗੇ ਓਏ ਯਾਰ ਇਹ ਨਹੀਂ ਦਿਖਾਉਂਦੇ ਸਾਡੇ ਵਾਲਾ, ਫਿਰ ਵਿਖਾਵਾਂਗੇ ਬਾਅਦ ਚ ਵਿਖਾਵਾਂਗੇ, ਠੀਕ ਹੈ ਕਿ ਨਹੀਂ?
ਉਹਨੂੰ ਛੱਡੀ ਨਾ ਜਗ੍ਹਾ ਗੁੱਡੇ ਹੱਥ ਛੱਡੂ ਵੇਲਾ ਕਰ ਹੱਥ ਨਹੀਂ ਛੱਡਣਾ
ਕੋਈ ਵਿਹਲਾ ਬੈਠਾ ਸੀਗਾ, ਹੱਥ ਨੀ ਛੱਡਣਾ, ਚਲ ਹੱਥ ਨੇ ਉਡਾ ਦਿਆਂਗੇ ਉਹਨੂੰ, ਠੀਕ ਹੈ ਕਿ ਨਹੀਂ?
ਤਾਂ ਗਰਮੀ ਬੜੀ।
ਉਹ ਕਹਿੰਦੇ ਤੁਹਾਡਾ ਕਬੂਤਰ ਦੱਸ ਦਿਆਂਗੇ ਤੇ ਸਾਨੂੰ ਤੂੰ ਕੋਈ ਸ਼ਾਹ ਅੱਖਾਂ ਦਵਾ ਦੇ। ਮੈਂ ਕਿਹਾ ਸਾਨੂੰ ਪਤਾ ਹੈ ਕਬੂਤਰ ਦਾ, ਸਾਨੂੰ ਇਮਾਨਦਾਰ ਬੰਦੇ ਨੇ ਆਪੇ ਫੋਨ ਲਾਤਾ ਜਿਹਦੇ ਕੋਲ ਹੈਗਾ, ਤੇ ਤੁਹਾਨੂੰ ਸੰਨ ਵਿੱਚ ਵਿਚੋਲੇ ਬਣਨ ਦੀ ਮੈਂ ਕੋਈ ਲੋੜ ਨਹੀਂ, ਠੀਕ ਹੈ ਕਿ ਨਹੀਂ?
ਸਹੀ ਗੱਲ ਆ।
ਉਹ ਬੱਚਾ ਇੱਕ ਨਿਕਲਿਆ, ਮੈਂ ਤਾਂ ਆਂਡੇ ਚੈੱਕ ਕਰਿਆ ਸੀ, ਹੱਥ ਲਾ ਲਾ ਸਾਰੇ ਪਾਸੇ, ਤੇ ਮੈਂ ਹੱਥ ਮਾਰਿਆ, ਇਹਦੇ ਇੱਕ ਬੱਚਾ ਨਿਕਲਿਆ ਪਿਆ ਸੀਗਾ। ਮੈਂ ਕਿਹਾ ਲੈ ਪ੍ਰਧਾਨ ਗਾਂ ਖੁੱਡੇ 'ਚ ਇੱਕ ਬੱਚਾ ਨਿਕਲਿਆ। ਓਕੇ ਜੀ, ਚੁੱਪ ਚੱਲ ਗਏ ਆਪਾਂ, ਕੁੱਤੇ ਨੂੰ ਬਾਹਰ ਕੱਢ ਆਵਤ, ਤੈਨੂੰ ਬਾਹਰ ਭੇੜ।
ਚੱਲ ਲਿਓ।
ਤੇ ਬਈ ਠੀਕ ਹੈ, ਇੱਧਰ ਪਾਣੀ ਵਾਲੇ ਭਾਂਡੇ ਸਾਰੇ ਧੋ ਧੋ ਕੇ ਠੀਕ ਹੈ ਧੁੱਪੇ ਰੱਖ ਤੇ, ਇਹ ਵੀ ਜ਼ਰੂਰੀ ਹੈ ਪਾਣੀ ਵਾਲੇ ਭਾਂਡੇ ਵੀ ਨਾ, ਜਿਹੜੇ ਆਹ ਕੁੱਜੇ ਹੁੰਦੇ ਨੇ ਉਹਨੂੰ ਧੋ ਕੇ ਤੇ ਧੁੱਪ ਲਵਾਉਣੀ ਜ਼ਰੂਰੀ ਹੈ 2-2 ਘੰਟੇ ਨੇ ਜੇ ਹਨਾ, ਜਰਾਸੀਮ ਵਗੈਰਾ ਸਾਰਾ ਕੁਝ ਮਰ ਜਾਂਦੇ, ਨਾਲੇ ਜਲਬ ਨਹੀਂ ਜਾਂਦੀ ਗੀ, ਠੀਕ ਹੈ। ਤੇ ਓਕੇ ਬਸ ਹੁਣ ਹੱਥ ਨਾਲ ਕੇ ਦਾਣਾ ਪਾਣੀ ਪਾਵਾਂਗੇ, ਕਣਕ ਕੁਣਕ ਵੰਡਣੀ ਵੀ ਰਹਿੰਦੀ ਹੈ, ਇਹ ਉਹ ਖੇਤ ਜਾ ਕੇ ਨੀਰਾ ਰੋੜਨਾ, ਨਹਾਉਣਾ ਧੋਣਾ।
ਕਣਕ ਵੀ ਆ ਕਿੰਨੀ ਵੰਡਦੀ ਉਹਨਾਂ, ਕਿੰਨੀਆਂ ਬੋਰੀਆਂ ਸੀ ਭੈਣ ਦੀਆਂ।
ਹਾਂ ਹੀ ਹੈ ਵੀਰੇ, ਲਿਓ ਮਾਨਾ ਗਰੁੱਪ ਸੱਚ ਦੇ ਦਵਾਈ ਵੀ ਛਿੜਕਦੀ ਬਈ ਚਿਚੜਾਂ ਵਾਲੀ, ਠੀਕ ਹੈ ਕਿ ਨਹੀਂ?
ਇਹ ਵੀਰੇ ਬਣੇ ਸਿਰਾਂ ਦੇ ਕੰਮ ਐ।
ਇਹ ਸਾਰੇ ਲੈ ਯਾਰ, ਦੇਖੀ ਕਿਵੇਂ ਕੰਨ ਭਰੇ ਪਏ ਆ, ਲੈ ਆ ਯਾਰ, ਫੜ ਲੇਗਾ, ਫੜ ਲੇਗਾ, ਫੜ ਫਿਰ ਲੈ, ਫੜ, ਹਾਂ, ਫੜ ਹੱਥ, ਫੜ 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 ਲਾ ਨਹੀਂ, ਉਹ ਚੱਲ ਚੱਲ ਗਈ ਹੈ।
ਸੰਦ ਫਰੀ।
ਹਾਂਜੀ, ਆ ਗਏ ਜੀ ਇੱਧਰਲੇ ਘਰੇ, ਟਾਈਮ ਹੋ ਗਿਆ 4:30 5। ਮੈਂ ਕਿਹਾ ਪਹਿਲਾਂ ਦਾਣਾ ਪਾਣੀ ਪਾ ਦਈਏ ਸਾਰੇ ਕਬੂਤਰਾਂ ਨੂੰ, ਫੇਰ ਖੇਤ ਚੱਲਾਂਗੇ ਹਨਾ। ਚਲੋ ਲਾਵਾਂ ਮਿਊਜ਼ਿਕ ਮੈਂ ਤੇ ਲਾਵਾਂ ਵੀਡੀਓ ਟਾਈਮ ਲੈਪਸ ਤੇ ਪਾਈਏ ਦਾਣਾ ਪਾਣੀ, ਫਿਰ ਚੱਲਾਂਗੇ ਖੇਤ। ਬੜੀ ਬੜੀ ਗਰਮੀ ਮੰਨਦੀ ਹੈ ਸਾਡੀ ਲੀਓ ਪ੍ਰੀਤੀ, ਤੇਰੀ ਅੱਖ ਚਿੱਟੀ ਜਿਹੀ ਕਾਹਤੋਂ ਹੋ ਚਲੀ ਇੱਧਰਲੀ ਲਿਓ ਯਾਰ, ਕੀ ਗੱਲ ਹੈ? ਫਾਲਟ ਹੈਗਾ ਤੇਰੀ ਅੱਖ 'ਚ, ਬੜਾ ਹੋ ਗਈ ਤੇਰੀ ਅੱਖ ਨਾ ਜੱਬੜਾ, ਬੜੀ ਗਰਮੀ ਮੰਨਦਾ ਇਹ ਵੀ ਯਾਰ ਨਾ, ਬੁਰਾ ਹਾਲ ਹੀ ਹੋਇਆ ਪਿਆ। ਕਦੇ ਦਵਾਈ ਛਿੜਕੇ ਚ ਚੜਾਂ ਲਈ ਅੱਜ ਹਨਾ, ਨਵਾਵਾਂਗੇ ਇਹਨੂੰ ਹੱਥ ਨੇ ਜਾਂ ਕੱਲ ਨੂੰ ਨਵਾ ਦਾਂਗੇ, ਚੱਲ ਸੋਹਣਾ ਬਣਾ। ਇਹ ਕਦੇ ਚੇਨੀ ਨਹੀਂ ਪਾਈ ਗਈ ਆਪਣੇ ਤੋਂ ਹਨਾ, ਗਲ ਚ ਲਿਆ ਕੇ ਯਾਰ, ਜਿਹੜੀ ਉਹ ਲਵਾ ਕੇ ਆਇਆ ਸੀਗਾ ਇਹ, ਇਹਨੂੰ ਵੀ ਉਡਾ ਕੇ ਦੇਖ ਲਈਏ ਜੀ ਅੱਜ ਫੇਰ। ਸ਼ਿਆਲੋ ਸ਼ੇਰਾ ਕਰ ਫਲਾਈ, ਇੱਕ ਅੱਧਾ ਗੇੜਾ ਤਾਂ ਦੇ। ਆ ਬਹਿ ਗਿਆ ਸਰੀਰ ਤੇ, ਸਰੀਰ ਸੂਰ ਖੋਲ ਕੇ ਉੱਡੂਗਾ ਇਹ। ਪਾਈਏ ਦਾਣਾ ਪਾਣੀ ਇਹਨਾਂ ਨੂੰ।
ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਵਾਟਰ ਪਾਤਾ ਇਹਨਾਂ ਨੂੰ ਬਿਲਕੁਲ ਫਰੈਸ਼ ਮੇਰੇ ਵੀਰੋ, ਠੀਕ ਹੈ। ਫਰੈਸ਼ ਵਾਟਰ, ਫਰੈਸ਼ ਦਾਣਾ ਐਂਡ ਮੂੰਗੀ, ਠੀਕ ਹੈ ਜੀ। ਜੋੜੀਆਂ ਵਾਲੇ ਦੋਵੇਂ ਖੁੱਡਾਂ 'ਚ ਦਾਣਾ ਪਾਣੀ ਹੋ ਗਿਆ, ਜਾਲ 'ਚ ਹੋ ਗਿਆ, ਪੱਠੀਆਂ ਵਾਲਿਆਂ 'ਚ ਹੋ ਗਿਆ, ਪੱਠਿਆਂ ਵਾਲੇ ਪਲੱਸ ਕਬੂਤਰਾਂ ਵਾਲਿਆਂ 'ਚ, ਬੈਠਕ 'ਚ ਵੀ ਹੋ ਗਿਆ ਜੀ, ਠੀਕ ਹੈ ਜੀ। ਇਹ ਗੁਲਾਬੀ ਕਾਂਤ ਵਾਲਾ ਉਡਾਤਾ ਸੀਗਾ, ਇਹ ਵਿਚਾਰਾ ਦੋ ਚਾਰ ਗੇੜੇ ਪਾ ਕੇ ਉੱਡਿਆ, ਉਦੂੰ ਬਾਅਦ ਤੇ ਆ ਕੇ ਛਤਰੀ ਤੇ ਬਹਿ ਗਿਆ। ਇਹਨੂੰ ਹੁਣ ਬੈਠਾ ਰਹਿਣ ਦਿੰਦੇ ਹਾਂ ਆਪਾਂ, ਆਥਣੇ ਕੇ ਲਾ ਦਿਆਂਗੇ ਇਹਨੂੰ, ਠੀਕ ਹੈ ਕਿ ਨਹੀਂ? ਓਕੇ ਰਿਪੋਰਟ। ਦਾਣਾ ਪਾਣੀ ਹੋ ਗਿਆ, ਡਨ ਆ ਸਾਰਾ ਕੰਮ ਨਾ। ਬਸ ਗੇਟ ਗੂਟ ਕਰਕੇ ਬੰਦ, ਮਾਰ ਬੁਰ ਬਾਰੀਆਂ ਜੜ ਕੇ ਖੇਤ ਚਲੇ ਜਾਈਏ। ਗਰਮੀ ਬਹੁਤ ਆ ਹਨਾ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਲੱਗਦਾ ਨਾ ਹਾਲ ਕੀ ਹੋਇਆ ਪਿਆ ਗਰਮੀ ਨਾਲ। ਤੇ ਨੀਰਾ ਨੂਰਾ ਵੱਢ ਲਈਏ ਬਈ ਆਪਾਂ, ਠੀਕ ਹੈ। ਫਿਰ ਦੇਖਦੇ ਆ ਕਿ ਟਰਾਲੀ ਅੰਦਰ ਲਾਉਣੀ ਆ, ਇੱਕ ਉਧਰ ਡਿਸਕਾਂ ਪਈਆਂ, ਡਿਸਕਾਂ ਵੀ ਅੰਦਰ ਲਾਉਣੀਆਂ। ਇਹ ਵੀ ਕੰਮ ਕੁਛ ਕਰਨੇ ਆ ਆਪਾਂ, ਇਹ ਵੀ ਕਰਾਂ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਖੇਤ ਲੈ ਕੇ ਨੀਰੇ ਵਾਲੀ ਗੱਡੀ। ਗੋਹੇ ਤਾਂ ਫਿਰ ਤੁਹਾਨੂੰ ਦੱਸਿਆ ਵੀ ਲੈਵਲ ਜ਼ਿਆਦਾ ਡਾਊਨ ਹੋ ਜਾਂਦਾ ਹੁੰਦਾ, ਠੀਕ ਹੈ ਕਿ ਨਹੀਂ? ਵੱਢਦੇ ਕਰਦੇ ਨੀਰਾ, ਦੇਖਦੇ ਆ ਕਿਆ ਬਣਦਾ ਬਾਬਿਓ। ਹਾਂਜੀ, ਹੋਈ ਹੈ ਜੀ ਨੀਰੇ ਦੇ ਨੇੜੇ ਲੱਗੀ ਵੱਢਣ ਵੁੱਢਣ, ਐਂ ਤਾਂ ਨਹੀਂ ਟਾਈਮ ਪਾਸ ਹੋਣਾ। ਕੈਮਰਾ ਆਵਾਜ਼ ਕਰਦਾ ਹੈ, ਦੇਖੋ ਚਰੜ ਚਰੜ ਹੁੰਦੀ ਹੈ। ਕੋਈ ਅੰਦਰੋਂ ਟਾਂਕਾ ਟੂੰਕਾ ਪੱਟਿਆ ਗਿਆ ਦਾ ਮੇਰੇ ਹਿਸਾਬ ਨਾਲ ਤਾਂ। ਮੀਤੇ ਨੂੰ ਵਿਖਾਵਾਂਗੇ, ਮੀਤੇ ਤੋਂ ਟੱਚ ਕਰਾਵਾਂਗੇ ਇਹਦੇ, ਫਿਰ ਹਿੱਲਣੋਂ ਹਟ ਜਾਣੇ ਨੇ। ਹਾਂਜੀ, ਨੀਰੇ ਦੇ ਧੜਾਂ ਦੇ ਪੱਛਰੇ, ਗਰਮੀ ਦਾ ਹਾਲ ਬੁਰਾ ਹਾਲ ਹੀ ਹੈ। ਊਹੂ, ਲੱਦੀਏ ਬਈ ਨੀਰਾ ਯਾਰ। ਵਾਢੇ ਤਾਂ ਸਾਹ ਨਹੀਂ ਆਉਂਦਾ, ਤੁਹਾਨੂੰ ਸਹੀ ਗੱਲ ਦੱਸਾਂ ਮੈਂ, ਇੱਥੇ ਹਵਾ ਹੀ ਨਹੀਂ ਲੱਗਦੀ ਭੋਰਾ ਵੀ ਬਾਈ ਯਾਰ ਜਮਾਂ। ਸੱਚ ਵੀਡੀਓ ਵੀ ਪਾਉਣੀ ਆ ਅੱਜ ਨੀਰਾ ਲੱਦ ਕੇ। ਹਾਂਜੀ, ਆ ਗਏ ਘਰੇ ਤੇ ਲੱਗਦੇ ਹੱਥ ਨੂੰ ਕੁਤਰ ਵੀ ਦਈਏ, ਜਮਾਂ ਸਿੰਡੀਕੇਟ ਰੜਾ ਪਿਆ ਥੱਲੋਂ, ਗਾਂਧੀ ਦੇ ਸਿਰ ਵਰਗਾ। ਲਓ ਜੀ, ਨੀਰਾ ਕੁਤਰ ਵੀ ਦਿੱਤਾ ਲੱਗਦੇ ਹੱਥ। ਹੁਣ ਲੱਗਦੇ ਹੱਥ ਨਾ ਗੱਡੀ ਵੀ ਵਿਹਲੀ ਕਰ ਹੀ ਦੇਵਾਂਗੇ ਯਾਰ। ਮੁੜ ਕੇ ਸਵੇਰੇ ਗੋਹਾ ਕੂੜਾ ਹੀ ਪਾਉਣਾ ਹੁੰਦਾ ਉਹਨਾਂ ਨੇ ਆ ਕੇ ਕੰਮ ਵਾਲਿਆਂ ਨੇ। ਫਿਰ ਤੜਕੇ ਤੁਹਾਨੂੰ ਪਤਾ ਉੱਠਿਆ ਨਹੀਂ ਜਾਂਦਾ ਆਪਣੇ, ਉੱਠਦੇ ਆ ਫਿਰ। ਹਾਂਜੀ, ਆ ਗਏ ਇੱਧਰਲੇ ਘਰੇ, ਕੰਮ ਧੰਦੇ ਨਿਬੇੜੇ, ਟਰਾਲੀ ਟਰੂਲੀ ਯਾਰ ਕੱਲ੍ਹ ਨੂੰ ਅੰਦਰ ਲਾਵਾਂਗੇ ਨਾ, ਸੈੱਟ ਵੈਟ ਕਰਕੇ ਡਰਮ ਡਰੁਮ ਵੀ ਧੋ ਦਿਆਂਗੇ ਨਾਲੇ ਕੱਲ੍ਹ ਨੂੰ, ਕਿ ਅੱਜ ਹੀ ਧੋ ਦਿਆਂ ਤੇ ਰੇਕ ਰੂਕ ਮਾਰ ਕੇ ਉਹਨੂੰ ਤਾਂ ਅੰਦਰ ਰੱਖਾਂ ਹੀ ਰਹਿਣਾ ਮੈਂ। ਸਾਰੇ ਡਰਮ ਦੀ ਨਾ ਮਈਆ, ਬਸ ਛੱਡੋ ਹੁਣ ਗਾਲ ਤਾਂ ਕੀ ਕੱਢਣੀ ਹੈ, ਪਰ ਸੱਚੀ ਸਾਰੇ ਡਰਮ ਦਾ ਜਲੂਸ ਕੱਢਤਾ ਆਪਾਂ ਹਨਾ। ਚਲੋ ਕੋਈ ਗੱਲ ਨਹੀਂ ਯਾਰ, ਡਰਮ ਵੀ ਅੰਦਰ ਕਰ ਦਾਂਗੇ, ਟਰਾਲੀ ਅੰਦਰ ਕਰਨੀ, ਇੱਕ ਉਧਰੋਂ ਡਿਸਕ ਅੰਦਰ ਕਰਨੀ ਹੈ, ਇੱਕ ਉਹ ਆਪਣਾ ਆਇਆ ਬੈਠਾ ਗੁਲਾਬੀ ਕਾਂਤ ਵਾਲਾ ਵਿਚਾਰਾ ਸ਼ਾਗਿਰਦ, ਤੇ ਇਹਨੂੰ ਵੀ ਅੰਦਰ ਕਰਨਾ ਹੈ ਜੀ ਆਪਾਂ, ਠੀਕ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰ ਆਂਦੀ।
ਤੇ ਆਪਣੇ ਲਿਓ ਪ੍ਰੀਤ ਨੂੰ ਵੀ ਬਈ ਰੋਟੀ ਪਾਣੀ ਹਨਾ ਪਾਤਾ ਵਿਚਾਰੇ ਨੂੰ। ਪੈਡਾਗਰੀ ਤਾਂ ਉਹਦੀ ਮੁੱਕੀ ਪਈ ਹੈਗੀ ਤੇ ਇਕੱਲੀ ਰੋਟੀ ਤੇ ਲੱਸੀ ਚੱਲਦੀ ਹੈ ਡਾਈਟ 'ਚ ਉਹਦੀ ਇਸ ਟਾਈਮ। ਹੁਣ ਤਾਂ ਵਧੀਆ ਸਰੀਰ ਸਰੂਰ ਭਰ ਗਿਆ ਸੀ ਕੁੱਤੇ ਦਾ ਹਨਾ। ਪਰ ਇੱਕ ਗੱਲ ਯਾਰ, ਪੈਡਾਗਰੀ ਨਾ ਵੀ ਉਹ ਇੱਕ ਤਾਂ ਰੋਟੀਆਂ ਲੱਸੀ ਨਾ, ਪੈਡਾਗਰੀ ਨਾ ਉਹੀ ਫਲਾ ਦਿੰਦੀ ਆ ਯਾਰ, ਇੰਨੀ ਗਰਮੀ ਮੰਨਦਾ ਨਾ ਉਹੀ ਵੀ ਫੋਕੀ ਫਲਾਵਟ ਜੀ ਭਰਤੀ ਉਹਦੇ ਅੰਦਰ। ਉਵੇਂ ਨਹੀਂ ਗੱਲ ਬਣੀ ਵੀ ਕਿਤੇ ਰੋਟੀਆਂ ਖਾਣੀਆਂ, ਲੱਸੀ ਪੀਣੀ ਹਨਾ, ਦਾਲ ਮੀਟ, ਉਹ ਚੀਜ਼ਾਂ ਹੋਰ ਹੈ। ਇਹ ਤਾਂ ਸਾਲੇ ਦੀ ਫਲਾਵਟ ਜੀ ਪਾ ਤੀ ਕੁੱਤੇ ਚੋਂ ਹੀ। ਗਰਮੀ ਬਾਲੀ ਮੰਨਦਾ ਹੀ ਮੂੰਹ ਟੱਡੀ ਰੱਖਦਾ ਕੋਈ ਹਨਾ, ਗਰਮੀ ਡਿੱਗਣ ਲੱਗ ਜਾਂਦਾ, ਇੰਨਾ ਬੁਰਾ ਹਾਲ ਹੋਇਆ ਕੁੱਤੇ ਦਾ ਇਹਦਾ ਯਾਰ। ਬਾਕੀ ਓਕੇ ਆ ਬਸ ਫਿਰ ਉਹ ਠੀਕ ਆ ਹੁਣ, ਉਹ ਸਾਰਾ ਕੰਮ ਤਾਂ ਨਿਬੜ ਕਰ ਗਿਆ ਸੀਗਾ ਤੇ ਓਕੇ। ਲਾਈਟਾਂ ਲੂਟਾਂ ਛੱਡੀਏ ਕਰਾਂ, ਖੋਡਿਆਂ ਖੜਿਆਂ ਨੂੰ ਲੋਕ ਲੂਕ ਕਰੀਏ ਚੈੱਕ। ਬਸ ਆਪ ਰੋਟੀ ਰਾਟੀ ਖਾ ਪੀ ਕੇ, ਗੇਮ ਗੂਮ ਖੇਡ ਕੇ, ਵੀਡੀਓ ਪਾ ਕੇ ਸੌਂ ਜਾਂਗੇ ਬਸ ਆਹੀ। ਚੱਲ ਵੇ ਬਾਈ ਚੱਲੀਏ, ਲੱਗਦੇ ਹੱਥ ਅਮਰੀਕੀ ਕੋਲੇ ਵੀ ਜਾ ਹੀ ਆਈਏ।
ਕੀ ਕੁਛ ਪਾਇਆ ਉਹਦੇ ਚ ਯਾਰ?
ਟਾਈਮ ਹੋ ਗਿਆ 8 ਵਜੇ। ਹੈਂ?
ਕੀ ਕੁਛ ਪਾਇਆ ਉਹਦੇ ਚ?
ਕਿਹਦੇ ਚ ਓਏ?
ਉਹਦੇ ਚ।
ਉਹ ਪਤਾ ਨਹੀਂ, ਦੱਸਦਾ ਖੜ ਜਾ। ਚੱਲਦੇ ਅਮਰੀਕੀ ਕੋਲੇ ਬਈ, ਜਾ ਕੇ ਕਬੂਤਰ ਵੇਣਾ। ਟਾਈਮ ਹੋ ਗਿਆ 8:17, ਹਨੇਰਾ ਫੁੱਲ ਹੈ। ਬਸ अब तो ਕਾਰ ਡਾਲेंगे।
ਮੇਰੇ ਨਾਲ ਤਾਂ ਬਾਹਲੀ ਭੈੜੀ ਹੋਈ ਹੁਣ।
ਹਾਂਜੀ, ਚੱਲੇ ਆ ਜੀ ਛਤਰੀ ਟਾਂਗੀ ਲੈ ਕੇ, ਤਾਰ ਤੇ ਬੈਠ ਕਬੂਤਰ, ਦੇਖਦੇ ਆ ਕੀ ਬਣਦਾ ਫਿਰ। ਇੱਕ ਪਾਸਾ ਤਾਂ ਕਰਾਂਗੇ ਇਹਦਾ, ਡਾ ਦਿਆਂਗੇ ਤੇ ਆ ਬਹਾ ਲਾਂਗੇ ਫਿਰ ਹਨਾ। ਬਾਕੀ ਰਾਤ ਵੀ ਕਾਲੀ ਹੈ, ਕੀ ਆ ਜੇ ਕਾਬੂ। ਬਾਕੀ ਖੁਦ ਆਪ ਚੱਲੇ ਨੇ ਸਵੈਮ ਜੀ ਤੇ ਜਿੱਤੇ। ਓਏ ਬਚ ਗਿਆ।
ਸੰਤ ਤੇਰੇ ਵਿੱਚ
ਨਹੀਂ ਨਹੀਂ, ਬਚ ਗਿਆ, ਪੱਟ ਤੇ ਵੱਜੀ ਸੰਤ ਤੇ ਵੱਜਦੇ ਤਾਂ ਬਸ ਫਿਰ ਤਾਂ ਮਰ ਗਏ ਸੀਗੇ। ਇਹਦੇ ਨਾਲ ਤਾਂ ਬੋਲੇ, ਇਹਦੇ ਬਿਨਾਂ ਕੀ ਹੈ ਦੁਨੀਆ ਤੇ। ਹਾਂਜੀ, ਪਹੁੰਚ ਗਏ ਛਤਰੀ ਲੈ ਕੇ ਗਲੀ 'ਚ। ਉਹ ਬੈਠਾ ਕਬੂਤਰ ਬਈ ਉੱਤੇ। ਆ ਰਹੀ ਛਤਰੀ ਆਪਣੀ ਤੇ ਮੇਰਾ ਕਬੂਤਰ। ਚਲੋ ਲਾਈਟ ਬੰਦ ਕਰਕੇ ਪੈਰਾਂ 'ਚ ਲਾ ਕੇ ਵੇਹਣੇ ਆ ਵੀ ਕੀ ਬਣਦਾ, ਬਹਿੰਦਾ ਕਿ ਉੱਡਦਾ।
ਉੱਠ ਕੇ ਜਾਣੀ ਉਹਨਾਂ ਦੀ। ਅੱਜ ਹੀ ਫੜ ਲਗੇ ਪਰ ਫੋਨ ਜੇ ਵਾਲੇ ਕਰਾਉਣ ਪੱਕੇ ਪੈਰੀ ਕੀ ਉਹ ਫੋਨ ਜਾ ਨਹੀਂ ਕੀਤਾ ਜਾਂਦਾ ਯਾਰ ਐਵੇਂ।
ਹਾਂਜੀ, ਨਹੀਂ ਪਕੜਿਆ ਗਿਆ ਜੀ ਅੱਜ, ਉਹਨੇ ਪੱਕੇ ਪੈਰੀ ਹੈ ਨਹੀਂ ਨਾ, ਉਹੀ ਆਏ ਸੀ, ਚੌੜ ਜੀ ਕਰਨ ਆਏ ਸੀਗੇ।
ਹੁਣ ਫੜ ਲੂ ਅੱਜ ਫੜ ਲਿਆ ਅੱਗੇ ਲੈ ਹੈਂ।
ਉਹੀ ਤਾਂ ਗੱਲ ਹੈ, ਉਹੀ ਤਾਂ ਚੱਕਰ ਹੈ। ਨਹੀਂ ਨਹੀਂ, ਇਹਨਾਂ ਦੇ ਤਾਂ ਜਾਣਾ ਹੀ ਨਹੀਂ ਆਪਾਂ, ਇਹਨਾਂ ਦੇ ਫੜਨ ਨਹੀਂ ਜਾਣਾ ਆਪਾਂ ਤਾਂ।
ਬਸ ਫਿਰ
ਹੋਰ ਕਿ ਇਹਨਾਂ ਦੇ ਕੋਈ ਮਰਜ਼ੀ ਪਏ, ਉਹ ਕੋਠੀਆਂ ਤੇ ਆਪਾਂ ਜਾਣਾ ਹੀ ਨਹੀਂ।
ਬਸ।
ਆ ਬੰਦਿਆਂ ਦੇ ਬੰਦੇ ਹੀ ਉਹੋ ਜਿਹੇ ਦੇ ਘਰੇ ਜਾਣਾ ਜਿਹੜਾ ਬੰਦਾ ਕੋਈ ਕੰਮ ਦਾ ਹੋਵੇ, ਠੀਕ ਹੈ ਕਿ ਨਹੀਂ? ਕਿਹੜੇ ਬੰਦੇ ਨੂੰ ਯਾਰ ਕੋਈ ਅਕਲ ਹੀ ਹੈ ਨਹੀਂ ਹਨਾ, ਉਹ ਬੰਦੇ ਘਰੇ ਆਉਂਦਾ ਫਾਇਦਾ ਕੀ ਹੈ? ਚਲੋ ਛੱਡੋ, ਕੋਈ ਗੱਲ ਨਹੀਂ, ਫੜ ਲਾਂਗੇ ਉਹਨੂੰ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ। ਉਹ ਇਹ ਤਾਂ ਉਹੀ ਵੈਸੇ ਹੀ ਫਿਰਦੇ ਸੀ ਢਿੱਲ ਫਰੇ, ਇੰਜੋਏ ਕਰਦੇ, ਫਨ ਮੋਡ, ਜਿਵੇਂ ਕੰਡੇ ਤੇ ਨਹੀਂ ਫਨ ਮੋਡ ਲੱਗਿਆ, ਫਨ ਮੋਡ ਆਨ ਕਰਦੇ ਆ ਸੀਗੇ।
ਇੱਕ ਇੱਕ ਚੀਜ਼ ਦੂਜੀ ਸੀਗੀ ਅੱਜ ਆਪਣੇ ਕੋਲੇ, ਜੇ ਉਹ ਚੀਜ਼ ਹੁੰਦੀ LG ਦਾ ਰੌਂਦ ਫੇਰ ਆਪਾਂ ਜਾਣਾ।
ਹਾਂ, ਕੋਈ ਗੱਲ ਨਹੀਂ, ਹਾਂ ਉਹੀ ਤਾਂ ਗੱਲ ਹੈ, ਕਰ ਲਾਂਗੇ ਹਿਸਾਬ ਚ ਕੋਈ ਨਾ। ਜਿੱਦਣ ਅੜੀ ਹੋ ਗਈ ਨਾ, ਕਾਂਟੇ ਦੋਵਾਂ ਚ ਹੀ ਫੜ ਕੇ ਵਿਖਾ ਦੇ। ਹੋਰ ਦੱਸੋ।